ਮੇਰੇ ਦਾਨੀ ਸੱਜਣੋ, ਅੱਜ ਅੰਨ੍ਹੇ ਦੀ ਬਾਬਤ ਆਪਾਂ ਗੱਲ ਕਰਨੀ ਆ। ਇੱਕ ਅਕਲ ਦਾ ਅੰਨ੍ਹਾ ਹੁੰਦਾ, ਇੱਕ ਅੱਖਾਂ ਤੋਂ ਅੰਨ੍ਹਾ। ਜਿਹੜਾ ਅੱਖਾਂ ਤੋਂ ਅੰਨ੍ਹਾ, ਉਹ ਸੰਸਾਰ ਤੋਂ ਛੁਪਿਆ ਨਹੀਂ ਹੁੰਦਾ। ਉਹ ਹਰ ਇੱਕ ਦਾ ਭਲਾ ਮੰਗੂ, ਆਪਦਾ ਭਲਾ ਤਾਂ ਉਹਨੇ ਮੰਗਣਾ ਮੰਗਣਾ, ਹਰ ਇੱਕ ਦਾ, ਹਰ ਇੱਕ ਲੁਕਾਈ ਦਾ ਭਲਾ ਮੰਗੂ ਉਹ ਜਿਹੜਾ ਅੱਖਾਂ ਤੋਂ ਅੰਨ੍ਹਾ ਹੋਵੇ। ਜਿਹੜਾ ਅਕਲ ਦਾ ਅੰਨ੍ਹਾ ਹੁੰਦਾ, ਉਹਨੇ ਆਪ ਦਾ ਨੁਕਸਾਨ ਤਾਂ ਕਰਨਾ ਕਰਨਾ ਮੇਰੇ ਵਰਗੇ ਨੇ, ਤੇ ਦੂਜੇ ਦਾ ਵੀ ਨੁਕਸਾਨ ਕਰੂ। ਇਹ ਦੋ ਅੰਨ੍ਹਿਆਂ ਦਾ ਫਰਕ ਭਰਾਵਾ, ਇਹ ਬਹੁਤ ਵੱਡਾ ਫਰਕ ਆ। ਜਿਹੜਾ ਅਕਲ ਦਾ ਅੰਨ੍ਹਾ, ਉਹਨੂੰ ਪਹਿਚਾਨਣਾ, ਜਦੋਂ ਤੁਹਾਡਾ ਨੁਕਸਾਨ ਹੋਇਆ ਉਦੋਂ ਪਛਾਣੋ ਵੀ ਇਹ ਤਾਂ ਅਕਲ ਦਾ ਅੰਨ੍ਹਾ। ਤੇ ਜਿਹੜਾ ਅੱਖਾਂ ਦਾ ਅੰਨ੍ਹਾ ਹੋਵੇ, ਉਹ ਆਪਾਂ ਵੇਹਨੇ ਆ, ਆਪਣੇ ਨੇੜੇ ਹੀ ਪਿੰਡ ਆ ਦੌਧਰ, ਉੱਥੇ ਇੱਕ ਗੁਰਦੁਆਰਾ, ਉੱਥੇ ਜਿੰਨੇ ਵੀ ਆਪਾਂ ਜਿਹੜੇ ਪੰਜਾਬੀ ਦੀ ਭਾਸ਼ਾ ਉਹਨੂੰ ਮਨਾਖਾ ਆਹਨੇ ਆ, ਜਿੰਨੇ ਵੀ ਮਨਾਖੇ ਸਿੰਘ ਆ, ਇੱਕ ਹੋਰ ਤੈਨੂੰ ਸਰੋਤੋ ਗੱਲ ਦੱਸ ਦਿੰਦੇ ਆ, ਜਿੰਨੇ ਨੇਤਰਹੀਣ ਹੋਣਗੇ, ਤਕਰੀਬਨ ਤੇ ਤਕਰੀਬਨ 99%, 100% ਕਹਿ ਸਕਦੇ ਆ, ਉਹ ਧਾਰਮਿਕ ਹੋਣਗੇ। ਅੱਖਾਂ ਤੋਂ ਅੰਨ੍ਹਾ ਬੰਦਾ ਜ਼ਿਆਦਾਤਰ ਧਾਰਮਿਕ ਹੋਊਗਾ, ਕਿਉਂ ਉਹਨੂੰ ਪਰਮਾਤਮਾ ਦੀ ਲਿਵ ਲੱਗੀ ਹੁੰਦੀ, ਪਰਮਾਤਮਾ ਦੀ ਸੋਝੀ ਹੁੰਦੀ ਆ। ਉਹਨੂੰ ਪਤਾ ਹੁੰਦਾ ਵੀ ਨੇਤਰਾਂ ਦੀ ਕੀ ਕੀਮਤ ਆ। ਆਪਣੇ ਆਪਾਂ ਨੂੰ ਦਿਸਦਾ, ਆਪਾਂ ਨੂੰ ਇਹਨਾਂ ਦੀ ਕੀਮਤ ਦਾ ਨਹੀਂ ਪਤਾ। ਜੇ ਸਾਨੂੰ ਇਹਨਾਂ ਦੀ ਕੀਮਤ ਦਾ ਪਤਾ ਹੋਵੇ ਨਾ, ਅਸੀਂ ਰੱਬ ਦਾ ਸ਼ੁਕਰ ਦਿਨ ਰਾਤ ਰੱਬ ਦੇ ਪੈਰਾਂ ਤੋਂ ਉੱਠ ਕੇ, ਜੇ ਸਾਨੂੰ ਇਹ ਨੇਤਰਾਂ ਦੀ ਕੀਮਤ ਦਾ ਪਤਾ ਹੋਵੇ। ਸਾਨੂੰ ਇਸ ਚੀਜ਼ ਦੀ ਕੀਮਤ ਦਾ ਪਤਾ ਨਹੀਂ, ਅਸੀਂ ਉਹਨੂੰ ਅਣਗੌਲਿਆ ਕਰ ਦਿੰਦੇ ਹਾਂ। ਬਾਹਲੇ ਬੰਦੇ ਤਾਂ ਰੱਬ ਨੂੰ ਊਂ ਸਮਝਦੇ ਆ। ਆਹ ਜਿੰਨੇ ਤਰਕਸ਼ੀਲ ਵਾਲੇ ਆ ਨਾ, ਸਭ ਤੋਂ ਪਹਿਲਾਂ ਤਰਕਸ਼ੀਲ ਦਾ ਮੈਂਬਰ ਮੈਂ ਬਣਿਆ ਸੀਗਾ। ਸਾਡੇ ਫਰੀਦਕੋਟ ਤੋਂ ਮੈਂ ਮੇਘਰਾਜ ਰੱਲਾ ਨੂੰ ਜਾ ਕੇ ਮਿਲਿਆ ਸੀਗਾ, ਕਿਉਂਕਿ ਉਹਨਾਂ ਦੀ ਸਾਡੇ ਪਿੰਡ ਕੰਮੇ ਨੇ ਰਿਸ਼ਤੇਦਾਰੀ ਆ ਮੇਘਰਾਜ ਰੱਲਾ ਜੀ ਦੀ। ਉਹਨਾਂ ਤੋਂ ਮੈਂ ਉਹਦਾ ਐਡਰੈਸ ਲੈ ਕੇ ਤੇ ਉਹਨਾਂ ਤੋਂ, ਨਾ ਹਾਂ ਸੱਚ, ਹਾਂ, ਉਹਨੂੰ ਦੱਸ ਕੇ ਗਿਆ ਸੀ ਵੀ ਮੈਂ ਚੱਲਿਆ ਉੱਥੇ। ਤੇ ਉਦੋਂ ਹਜੇ ਰਿਸ਼ਤੇਦਾਰੀ ਪੈਂਦੀ ਸੀ ਇਹਨਾਂ ਦੀ, ਤੇ ਬਹੁਤ ਮਸ਼ਹੂਰ ਸੀ ਰੱਲਾ ਜੀ, ਅੱਜ ਵੀ ਤਕੜਾ ਨਾਂ ਬੰਦੇ ਦਾ ਉਹਦਾ। ਤੇ ਉਹਨੂੰ ਮੈਂ ਜਾ ਕੇ ਮਿਲਿਆ ਤੇ ਉਹਨੇ ਜੋ ਮੈਨੂੰ ਸਾਰੀ ਕਹਾਣੀ ਦੱਸੀ, ਤੇ ਬਰਗਾੜੀ ਸੈਂਟਰ ਵੀ ਅਸੀਂ ਕਾਫੀ ਚਿਰ ਮਤਲਬ ਉੱਥੇ ਚਲਾਉਂਦੇ ਰਹੇ, ਅੱਜ ਵੀ ਉੱਥੇ ਹੈਗਾ ਪ੍ਰੋਗਰਾਮ। ਪਰ ਕੁੱਲ ਮਿਲਾ ਕੇ ਉਹ ਵੀ ਨੇਤਰਾਂ ਤੋਂ ਦੀਂਹਦਾ, ਅਕਲ ਦੇ ਅੰਨ੍ਹੇ ਆ। ਜਿੰਨੇ ਤਰਕਸ਼ੀਲ ਵੀਰ ਆ, ਉਹ ਅਕਲ ਦੇ ਅੰਨ੍ਹੇ ਆ। ਮੇਰੇ ਨਾਲ ਜਿਹੜਾ ਮਰਜ਼ੀ ਆ ਕੇ ਬਹਿ ਕੇ ਗੱਲ ਕਰ ਲੇ, ਪਰ ਨੇਤਰਾਂ ਤੋਂ ਦੀਂਹਦਾ ਉਹਨਾਂ ਨੂੰ। ਕਿਉਂ ਇਹੋ ਜਿਹੀਆਂ ਗੱਲਾਂ ਕਰਦੇ ਹੋ, ਅਣਹੋਣੀ ਗੱਲ? ਮੈਂ ਤੁਹਾਨੂੰ ਦੱਸਦਾ ਵੀ ਅਕਲ ਦੇ ਅੰਨ੍ਹੇ ਕਿਵੇਂ ਆ। ਜਿਹੜਾ ਮਰਜ਼ੀ ਮੇਰੇ ਨਾਲ ਬਹਿ ਕੇ ਡਿਸਕਸ ਕਰ ਲੇ। ਅਕਲ ਦਾ ਅੰਨ੍ਹਾ ਉਹ ਬੰਦਾ ਜਿਹੜੇ ਇੱਕ ਰੱਬ ਦੀ ਹੋਂਦ ਨੂੰ ਮੰਨਦਾ ਨਹੀਂ।
ਰੱਬ ਦੀ ਹੋਂਦ ਕੀ ਆ? ਦਇਆ ਸਿੰਘ ਆਰਫ ਜਲਾਲਾਬਾਦੀ ਸਾਧੂ ਹੋਇਆ, ਮੋਗੇ ਤੋਂ ਪਹਾੜ ਵਾਲੇ ਪਾਸੇ 8-7 ਕਿਲੋਮੀਟਰ ਤੇ ਪਿੰਡ ਆ ਜਲਾਲਾਬਾਦ। ਉੱਥੋਂ ਦਾ ਇੱਕ ਸਾਡੇ ਪੂਜਨੀਕ ਸਾਧੂ ਦਇਆ ਸਿੰਘ ਜੀ ਹੋਏ ਆ ਆਰਫ। ਇੱਕ ਡਿਗਰੀ ਹੁੰਦੀ ਆ, ਜਿਵੇਂ ਆਪਾਂ BA MA ਕਹਿ ਦਿੰਦੇ ਆ, ਐਵੇਂ ਸਾਧਾਂ ਸੰਤਾਂ 'ਚ ਡਿਗਰੀ ਹੁੰਦੀ ਆ। ਇੱਕ 108 ਸੰਤ ਹੁੰਦੇ ਆ, ਉਹਨਾਂ ਦੇ 108 ਗ੍ਰੰਥ ਆ ਆਪਣੇ ਧਾਰਮਿਕ, ਜਿਨ੍ਹਾਂ ਨੇ ਉਹ ਵਾਚੇ ਆ, ਪੜ੍ਹੇ ਆ, ਉਹਨਾਂ ਦੇ ਨਾਂ ਮਗਰ ਡਿਗਰੀ ਲੱਗ ਜਾਂਦੀ 108। ਆਰਫ, ਜਿਹੜੇ ਉਹਨਾਂ ਦੇ ਗ੍ਰੰਥਾਂ ਦੇ ਰਚਨਹਾਰੇ ਆ, ਉਹਨਾਂ ਨੂੰ ਉਹ ਡਿਗਰੀ 'ਚ ਆਰਫ ਕਹਿ ਦਿੰਦੇ ਆ। ਠੀਕ ਹੈ ਜੀ। ਉਹ ਦਇਆ ਸਿੰਘ ਆਰਫ ਜਲਾਲਾਬਾਦੀ ਸਾਧੂ ਹੋਏ ਆ, ਉਹਨਾਂ ਨੇ ਇਹਨਾਂ ਦੀ ਗੱਲ ਕੀਤੀ ਆ। ਉਹਦਾ ਬਿਨਾਂ ਹੱਥ ਹਥਿਆਰ ਦੇ ਮਿਸਤਰੀ ਨੇ ਘਟ ਕੇ ਪੂਜ ਲਾ ਅਜਬ ਦਿਖਾ ਦਿੱਤਾ। ਬਿਨਾਂ ਹੱਥ ਹਥਿਆਰ ਦੇ ਮਿਸਤਰੀ ਨੇ ਘਟ ਕੇ ਪੂਜ ਲਾ ਅਜਬ ਦਿਖਾ ਦਿੱਤਾ। ਇਹਦੀਆਂ ਮਤਲਬ ਵੀ ਗਾਂਹ ਬਹੁਤ ਲੰਮੀਆਂ ਵੀਡੀਓ ਬਣਨਗੀਆਂ, ਆਪਾਂ ਤੁਹਾਨੂੰ ਦੱਸਾਂਗੇ ਸਾਰੀਆਂ ਕਹਾਣੀਆਂ ਵੀ ਕੋਈ ਹਰ ਦੁਨੀਆ ਦੀ ਸ਼ੈ, ਹਰ ਸ਼ੈ ਦੁਨੀਆ ਦੀ ਸੈਂਚੇ 'ਚ ਬਣਦੀ ਆ। ਠੀਕ ਹੈ ਜੀ। ਪਰ ਇੱਕ ਇਨਸਾਨ ਜੀਵ ਆ, ਇਕੱਲਾ ਜੀਵ, ਇਨਸਾਨ ਨਹੀਂ, ਜੀਵ ਬਹੁਤ ਹੁੰਦੇ ਆ। ਜਿੰਨੇ ਵੀ ਜੀਵ ਜੰਤੂ ਆ, ਵੇਖੋ ਕੁਦਰਤ ਦੇ ਕਰਿਸ਼ਮੇ ਯਾਰ, ਕੋਈ ਸੈਂਚਾ ਨਹੀਂ, ਹਨਾ। ਬਿਨਾਂ ਹੱਥ ਹਥਿਆਰ ਦੇ ਮਿਸਤਰੀ ਨੇ ਘਟ ਕੇ ਪੂਜ ਲਾ ਅਦਬ ਦਿਖਾ ਦਿੱਤਾ। ਬੱਚਾ ਆਂਡੇ 'ਚ, ਆਂਡਾ ਗੋਲ ਹੁੰਦਾ, ਬੱਚੇ ਦੀ ਕੀ ਕੁਝ ਬਣ ਜਾਂਦਾ, ਇਹ ਕੁਦਰਤ ਨਹੀਂ? ਤਰਕਸ਼ੀਲ ਕੁਦਰਤ ਨੂੰ ਮੰਨਦੇ ਨਹੀਂ। ਕੁਦਰਤ ਕੀ ਆ? ਸਾਹ। ਆਪਾਂ ਸਾਹ ਲੈਂਦੇ ਆ, ਬਾਹਰ ਕੱਢਦੇ ਆ, ਅੰਦਰ ਇੱਕ ਗੱਠ ਬੱਝੀ ਆ ਅੰਦਰਲੇ ਸਾਹ ਦੀ ਤੇ ਬਾਹਰਲੇ ਸਾਹ ਦੀ, ਇਹ ਤਾਲਮੇਲ ਆ, ਠੀਕ ਆ। ਜਿਹੜਾ ਅੰਦਰਲਾ ਸਾਹ ਅੰਦਰ ਨੂੰ ਖਿੱਚਦਾ ਤੇ ਬਾਹਰਲਾ ਸਾਹ ਜਿਹੜਾ ਬਾਹਰ ਖਿੱਚਦਾ। ਜਿੱਦੇ ਕਿਸੇ ਦੀ ਤਾਕਤ ਵੱਧ ਜਾਂਦੀ ਆ, ਇਹ ਸਰਕਾਰਾਂ ਵਾਂਗੂ ਆ ਇਹ, ਜਦੋਂ ਕਿਤੇ ਬਾਹਰਲੇ ਦੀ ਤਾਕਤ ਵੱਧ ਗਈ ਤੇ ਉਹਨੇ ਤੁਹਾਨੂੰ ਮਾਰ ਦੇਣਾ। ਜਦੋਂ ਅੰਦਰਲੇ ਦੀ ਤਾਕਤ ਵੱਧ ਹੁੰਦੀ ਆ, ਉਹ ਬਾਹਰੋਂ ਸਾਹ ਖਿੱਚੀ ਜਾਂਦਾ, ਜਿਵੇਂ ਆਪਣੇ ਬੁੜ੍ਹੀਆਂ ਨੇਤਰਾ ਪਾ ਲੈਂਦੀਆਂ, ਐ ਚੱਲਦੇ ਆਪਣੇ ਸਵਾਸ। ਅੱਖਾਂ ਮੀਚ ਕੇ ਕਦੋਂ ਸੁਬਾਹ ਉੱਠਦੇ ਨਾ ਤੁਸੀਂ, ਧਰਤੀ ਤੇ ਪੈਰ ਲਾਉਣ ਤੋਂ ਪਹਿਲਾਂ 30 ਸੈਕਿੰਡ ਦੇ ਹਿਸਾਬ ਨਾਲ ਕੁਦਰਤ ਦੇ ਰੰਗ ਮਾਣਿਆ ਕਰੋ। ਦਿਮਾਗ ਅੱਖਾਂ ਮੀਚ ਕੇ, ਸੱਚੇ ਪਾਤਸ਼ਾਹ ਤੇਰੇ ਰੰਗ ਨਿਆਰੇ ਆ ਯਾਰ, ਵੇਖ ਲਾ ਉਂਗਲ ਆ ਕਿੱਥੇ ਆ, ਆ ਕਿੱਥੇ ਆ, ਕਿੱਥੇ ਆ, ਕਿੱਥੇ ਆ ਨਾ, ਉਹ ਬਰਾਬਰ ਵੀ ਲਾ ਸਕਦਾ ਸੀ। ਇਹ ਕੁਦਰਤ ਆ ਯਾਰ। ਮੈਂ ਤਰਕਸ਼ੀਲ ਵਾਲੇ ਭਰਾਵਾਂ ਨੂੰ ਬਹੁਤ ਜ਼ਿਆਦਾ ਮੈਂ ਇਹ ਗੱਲਾਂ ਤੇ ਆਹਨਾ ਯਾਰ, ਜਮਾਂ ਹੀ ਉਂਦੇ ਨਾ ਬਣਿਆ ਕਰੋ। ਹਾਂ ਠੀਕ ਆ, ਤੁਹਾਡੀ ਤਰਕ ਇੱਕ ਬਹੁਤ ਚੰਗੀ ਚੀਜ਼ ਆ, ਇਹ ਵਹਿਮਾਂ ਭਰਮਾਂ ਤੋਂ ਕੱਢਦੀ ਆ, ਬਹੁਤ ਵਧੀਆ, ਪਰ ਕੁਦਰਤ ਨੂੰ ਨਹੀਂ ਮੰਨਦੇ ਇਹ। ਤੇ ਮੈਂ ਤਾਂ ਇਹਨਾਂ ਤੋਂ ਪਿੱਛੇ ਹਟਿਆ ਸੀਗਾ।
ਸਾਰੇ ਭਰਾਵਾਂ ਨੂੰ ਬੇਨਤੀ ਆ, ਅੱਖਾਂ ਦਾ ਅੰਨਾ, ਦਿਮਾਗ ਦਾ ਅੰਨਾ, ਇਹ 'ਚ ਫਰਕ ਆ। ਬਹੁਤ ਇੱਥੇ ਅੰਨੇ ਤੁਰੇ ਫਿਰਦੇ ਆ। ਐਕਸੀਡੈਂਟ ਹੋ ਜਾਣਾ, ਉਸ ਟਾਈਮ ਬੰਦੇ ਤੇ ਅਕਲ ਤੇ ਪਰਦਾ ਪਿਆ ਹੁੰਦਾ, ਅੱਖਾਂ ਦਾ ਅੰਨਾ ਨਹੀਂ ਹੁੰਦਾ, ਉਹ ਅਕਲ ਦਾ ਅੰਨਾ ਹੋ ਜਾਂਦਾ ਉਦੋਂ। ਉਦੋਂ ਐਕਸੀਡੈਂਟ ਹੁੰਦਾ ਬੰਦੇ ਕਿਸੇ ਤੋਂ ਹੋਏ, ਮੈਥੋਂ ਹੋ ਗਿਆ, ਤੁਹਾਡੇ ਹੋ ਗਿਆ, ਕਿਸੇ ਤੋਂ ਹੋ ਗਿਆ, ਉਸ ਟਾਈਮ ਬੰਦਾ ਅਕਲ ਦਾ ਅੰਨਾ ਹੁੰਦਾ, ਅੱਖਾਂ ਤੋਂ ਅੰਨਾ ਨਹੀਂ ਹੁੰਦਾ। ਉਹ ਅੱਖਾਂ ਤੋਂ ਦਿਖ ਨਹੀਂ ਦਿੰਦਾ ਉਦੋਂ। ਹੱਥ ਬੰਨ੍ਹ ਕੇ ਬੇਨਤੀ ਸਾਰੇ ਭਰਾਵਾਂ ਨੂੰ, ਇਹਨਾਂ ਗੱਲਾਂ ਤੇ ਗੌਰ ਕਰਿਆ ਕਰੋ। ਗੁਰਫਤਿਹ ਜੀ, ਸਤਿ ਸ਼੍ਰੀ ਅਕਾਲ।